ਇਕ ਓਅੰਕਾਰ। ਜਿਹਨੇ ਇੱਕ ਨੂੰ ਸਮਝ ਲਿਆ ਨਾ, ਬਸ ਅਫਸੋਸ ਹੀ ਹੈ, ਪਤਾ ਨਹੀਂ ਅਸੀਂ ਕਿੰਨੇ ਕੁ ਪਾਠ ਕਰ ਲਏ, ਕਿੰਨੇ ਕੁ ਪਾਠ ਕਰਾ ਲਏ ਪੂਰੇ ਗੁਰੂ ਗ੍ਰੰਥ ਸਾਹਿਬ ਦੇ, ਹਲੇ ਅਸੀਂ ਇੱਕ ਨੂੰ ਨਹੀਂ ਸਮਝ ਪਾਏ। ਜਿਹਨੇ ਇੱਕ ਨੂੰ ਸਮਝ ਲਿਆ ਨਾ, ਉਹਦੀ ਸਾਰੀ ਭਟਕਣਾ ਖਤਮ ਹੋ ਗਈ। ਉਹ ਆਂਦਾ ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਆ ਗਿਆ ਨਾ। ਫਿਰ ਆਪ ਉਪਾਵਨ ਹਾਰ ਆਪੇ ਹੀ ਮਾਰਦਾ, ਆਪ ਹੀ ਪੈਦਾ ਕਰਨ ਵਾਲਾ, ਆਪ ਹੀ ਮਾਰਨ ਵਾਲਾ। ਹੁਣ ਤਿੰਨ ਸ਼ਕਤੀਆਂ ਵਿੱਚੋਂ ਗਾਇਬ ਹੋ ਗਈਆਂ। ਕੋਈ ਕਹਿੰਦਾ ਬ੍ਰਹਮਾ ਜੀ ਬਣਾਉਂਦਾ ਹੈ, ਵਿਸ਼ਨੂੰ ਜੀ ਪਾਲਦਾ ਹੈ, ਸ਼ਿਵ ਜੀ ਮਾਰਦਾ, ਤੇ ਗੱਲ ਕੀ ਹੋਈ ਵੀ ਆਪ ਉਪਾਵਨ ਹਾਰ ਆਪੇ ਹੀ ਮਾਰਦਾ। ਇੱਕ ਏਕ ਪਿਤਾ ਏਕਸ ਕੇ ਹਮ ਬਾਰਕ, ਪਰਮਾਤਮਾ ਇੱਕ ਆ, ਆਪਾਂ ਸਾਰੇ ਵੀ ਇੱਕ ਹਾਂ। ਜਦੋਂ ਬੰਦਾ ਇੱਕ ਨੂੰ ਸਮਝ ਲਏ, ਸਾਰੇ।